ਇਸ ਵੇਲੇ ਖੜੇ ਹਾਂ ਜੀ ਸਮਾਣਾ ਦੇ ਟੀ ਪੁਆਇੰਟ ਤੇ ਔਰ ਕੁਝ ਦਿਨਾਂ ਤੋਂ ਲਗਾਤਾਰ ਜਿਹੜੇ ਹਾਦਸੇ ਵਾਪਰਦੇ ਨੇ, ਉਹਨਾਂ ਦੀ ਅੱਜ ਜਿਹੜੀ ਲਾਈਵ ਕਵਰੇਜ ਉਹ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਆਪਾਂ ਗੱਲਬਾਤ ਕਰਾਂਗੇ ਬਹੁਤ ਹੀ ਸਤਿਕਾਰਯੋਗ ਸਾਡੇ ਬਾਊ ਜੀ ਜੈਨ ਸਾਹਿਬ, ਜੋਲੀ ਜੈਨ ਜੀ। ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਜਾਂ ਹੋਰ ਜ਼ਿੰਮੇਵਾਰ ਅਧਿਕਾਰੀਆਂ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਇੱਕ ਤਾਰਾ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ।
ਜੀ।
ਇਹ ਬਹੁਤ ਜ਼ਰੂਰੀ ਸੀ।
ਜੀ।
ਲੋਕ ਬਿਲਕੁਲ ਵੀ ਅਵੇਅਰ ਨਹੀਂ ਹੈਗੇ ਇਸ ਪਾਸੇ।
ਹਾਂਜੀ। ਜੀ ਜੀ।
ਗੱਡੀਆਂ ਚਲਾਉਂਦੇ ਨੇ ਬੇਹਿਸਾਬ ਰਫਤਾਰ, ਤੇਜ਼ ਰਫਤਾਰ ਨਾਲ ਚਲਾਉਂਦੇ ਨੇ।
ਜੀ।
ਗੱਡੀ ਚਲਾਉਣ ਲੱਗਿਆ ਮੋਬਾਈਲ ਦੀ ਵਰਤੋਂ ਕਰਦੇ ਨੇ।
ਜੀ।
ਛੋਟੇ ਬੱਚੇ ਚਲਾਉਂਦੇ ਨੇ। ਸਕੂਲਾਂ 'ਚ ਛੁੱਟੀਆਂ ਜਦੋਂ ਹੁੰਦੀਆਂ ਨੇ, ਉਦੋਂ ਬੱਚੇ ਬਹੁਤ ਤੇਜ਼ ਚਲਾਉਂਦੇ ਨੇ।
ਜੀ।
ਤੇ ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਾਂਗਾ, ਇਸ ਇਸ ਵੱਲ ਸਭ ਤੋਂ ਜ਼ਿਆਦਾ ਧਿਆਨ ਦਿੱਤਾ ਜਾਵੇ।
ਜੀ।
ਤੇ ਦੂਜੀ ਗੱਲ, ਸੜਕਾਂ ਤੇ ਵੀ ਜਿਹੜੀਆਂ ਗੱਡੀਆਂ ਰੋਡ ਤੇ ਖੜਦੀਆਂ ਨੇ, ਉਹਨਾਂ ਨੂੰ ਰੋਕਿਆ ਜਾਵੇ।
ਜੀ।
ਟ੍ਰੈਫਿਕ ਪੁਲਿਸ ਦਾ ਜਾਂ ਪ੍ਰਸ਼ਾਸਨ ਦਾ ਇਹਦੇ 'ਚ ਬਹੁਤ ਸਹਿਯੋਗ ਦੀ ਜ਼ਰੂਰਤ ਹੈ, ਜਿਸ ਤੋਂ ਹਾਦਸੇ ਘੱਟ।
ਜੀ।
ਸੜਕਾਂ ਤੇ ਗੱਡੀਆਂ ਖੜਦੀਆਂ ਨੇ, ਪਿੱਛੋਂ ਆ ਕੇ ਗੱਡੀਆਂ ਵੱਜਦੀਆਂ ਨੇ, ਰਾਤ ਨੂੰ ਹਨੇਰੇ 'ਚ ਵੀ ਵੱਜਦੀਆਂ ਨੇ, ਕੋਈ ਇੰਡੀਕੇਟਰ ਨਹੀਂ ਦੇ ਕੇ ਰੱਖਦਾ।
ਜੀ।
ਇਸ ਕਰਕੇ ਬਹੁਤ ਜ਼ਰੂਰੀ ਹੈ ਪ੍ਰਸ਼ਾਸਨ ਨੂੰ, ਸਭ ਤੋਂ ਵੱਡੀ ਗੱਲ ਤਾਂ ਮੈਂ ਪ੍ਰਸ਼ਾਸਨ ਤੋਂ ਮੰਗ ਕਰਾਂਗਾ, ਇੱਕ ਤਾਂ ਜਿਹੜੀਆਂ ਲੋਕਲ ਸਮਾਣੇ ਦੀਆਂ ਸੜਕਾਂ ਨੇ ਚੋਰੀ ਅ, ਚੌੜੀਆਂ ਕੀਤੀਆਂ ਜਾਣ ਤੇ ਤਾਂ ਹੀ ਐਕਸੀਡੈਂਟ ਘੱਟ ਹੋ ਸਕਦੇ ਨੇ।
ਜੀ। ਜੀ।
ਦੂਜੀ ਗੱਲ ਹੈ, ਜਿਹੜੇ ਲੋਕ ਗੱਡੀਆਂ ਚਲਾਉਂਦੇ ਨੇ, ਉਹਨਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ ਹੈ, ਕਿਉਂ ਜਦੋਂ ਗੱਡੀਆਂ ਚਲਾਉਂਦੇ ਨੇ ਉਦੋਂ ਉਹ ਮੋਬਾਈਲ ਦੀ ਵਰਤੋਂ ਜ਼ਿਆਦਾ ਕਰਦੇ ਨੇ, ਖਾਸ ਕਰ ਲੇਡੀਜ਼ ਤੇ ਬੱਚੇ।
ਜੀ। ਜੀ। ਜੀ।
ਉਹ ਇਹ ਗੱਲਾਂ ਨੂੰ ਨਹੀਂ ਸਮਝਦੇ। ਜਿਹੜੇ ਤਾਂ ਮੰਨ ਲਓ ਚਾਲੀ ਪੰਤਾਲੀ ਸਾਲ ਦੀ ਉਮਰ ਤੋਂ ਉੱਪਰ ਟੱਪ ਜਾਂਦੇ ਨੇ, ਉਹ ਤਾਂ ਸਮਝਦੇ ਨੇ ਇਸ ਗੱਲ ਨੂੰ, ਉਸ ਤੋਂ ਛੋਟੇ ਨਹੀਂ ਸਮਝਦੇ ਇਸ ਗੱਲ ਨੂੰ।
ਜੀ, ਜੀ, ਜੀ। ਜੀ।
ਤੀਜੀ ਗੱਲ, ਜਦੋਂ ਬੱਚਿਆਂ ਨੂੰ ਸਕੂਲੋਂ ਛੁੱਟੀ ਹੁੰਦੀ ਹੈ, ਉਹ ਇੱਕ ਉਹਨਾਂ ਨੂੰ ਕਾਹਲੀ ਹੁੰਦੀ ਹੈ ਵੀ ਅਸੀਂ ਪਹਿਲਾਂ ਜਲਦੀ ਘਰ ਚਲੇ ਜਾਈਏ।
ਜੀ।
ਉਹ ਫੁੱਲ ਸਪੀਡ ਤੇ, ਕਹਿਣ ਦਾ ਮਤਲਬ ਸਕੂਟਰ ਮੋਟਰਸਾਈਕਲ ਚਲਾਉਂਦੇ ਨੇ। ਉੱਥੇ ਵੀ ਐਕਸੀਡੈਂਟਾਂ ਦਾ ਬਹੁਤ ਡਰ ਹੈ ਔਰ ਕਈ ਐਕਸੀਡੈਂਟ ਹੋ ਵੀ ਚੁੱਕੇ, ਜਿੱਥੇ ਬੱਚਿਆਂ ਦਾ ਨੁਕਸਾਨ ਹੁੰਦਾ ਹੈ।
ਜੀ। ਜੀ।
ਇਹ ਮਾਂ-ਬਾਪ ਨੂੰ ਇਹ ਬਹੁਤ ਜ਼ਰੂਰੀ ਹੈ, ਸਕੂਲ ਵਾਲਿਆਂ ਨੂੰ, ਬੱਚਿਆਂ ਨੂੰ ਵੀ, ਟੀਚਰ ਨੂੰ ਵੀ ਜ਼ਰੂਰੀ ਹੈ, ਪ੍ਰਸ਼ਾਸਨ ਨੂੰ ਵੀ ਬਹੁਤ ਜ਼ਰੂਰੀ ਹੈ।
ਜੀ। ਜੀ, ਸੋ ਬਹੁਤ ਅੱਛੀ ਅਵੇਅਰਨੈਸ ਟ੍ਰੈਫਿਕ ਦੀ। ਅ, ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੋਂ ਅ, ਜਿਹੜਾ ਅੰਬੇਦਕਰ ਚੌਂਕ ਤੱਕ ਇੱਥੇ ਕਾਫੀ ਸਮੱਸਿਆ ਹੈ। ਇਹਦੇ ਬਾਰੇ ਸਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ?
ਭਾਜੀ, ਪਹਿਲੇ ਨੰਬਰ ਤਾਂ ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਇੰਨੀ ਟ੍ਰੈਫਿਕ ਹੋ ਹੀ ਕਿੱਥੋਂ ਗਈ ਹੈ।
ਜੀ।
ਇੰਨੀ ਜੀ ਟ੍ਰੈਫਿਕ ਹੋ ਚੁੱਕੀ ਹੈ, ਅੱਖ ਦੇ ਝਮੱਕੇ ਦੇ ਨਾਲ ਹੀ ਕੰਮ ਬਣ ਜਾਂਦਾ ਭਾਜੀ।
ਜੀ।
ਟ੍ਰੈਫਿਕ ਇੰਨੀ ਬਹੁਤ ਹੋ ਚੁੱਕੀ ਹੈ।
ਜੀ।
ਤਾਂ ਬਾਕੀ ਸਭ ਤੋਂ ਵੱਡੀ ਗੱਲ ਇਹ ਹੈ, ਆਪਣੇ ਹੱਥ 'ਚ ਵੀ ਬਹੁਤ ਕੁਝ ਹੈ।
ਜੀ।
ਜੇ ਆਪਾਂ ਆਪਣੇ ਬੱਚਿਆਂ ਨੂੰ ਸਹੀ ਤਰੀਕੇ ਨਾਲ ਉਹਨਾਂ ਨੂੰ ਸਮਝਾਇਆ ਜਾਵੇ, ਬੱਚੇ ਮੋਬਾਈਲ ਨਹੀਂ ਚਲਾਉਣਾ, ਛੋਟੀ ਉਮਰ 'ਚ ਮੋਟਰਸਾਈਕਲ ਨਹੀਂ ਚਲਾਉਣਾ, ਵਹੀਕਲ ਆਪਾਂ ਨਾ ਦਈਏ, ਤਾਂ ਐਕਸੀਡੈਂਟ ਬਹੁਤ ਘਟ ਸਕਦੇ ਨੇ।
ਜੀ। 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 ਜੀ।
ਕਿਉਂ ਆਪਣੀਆਂ ਅਣਗਹਿਲੀਆਂ ਵੀ ਬਹੁਤ ਨੇ।
ਬਿਲਕੁਲ। ਅਣਗਹਿਲੀ ਜੀ।
ਇਸ ਅਣਗਹਿਲੀਆਂ ਨੂੰ ਦੂਰ ਕੀਤਾ ਜਾਵੇ, ਐਕਸੀਡੈਂਟ ਬਹੁਤ ਘਟ ਸਕਦੇ ਨੇ।
ਜੀ।
ਪਰ ਬੱਚੇ ਆਪਣੇ ਦਸ ਸਾਲ ਦੇ ਬੱਚੇ ਹੁੰਦੇ ਨੇ, ਆਪਾਂ ਬੁਲਟ ਕਢਾ ਕੇ ਦੇ ਦਿੰਦੇ ਆ।
ਜੀ।
ਆਪਾਂ ਇਹ ਹਿਸਾਬ ਨਹੀਂ ਲਾਉਂਦੇ ਵੀ ਕੱਲ ਨੂੰ ਇਹ ਆਪਣੇ ਕਾਰਨ ਕੀ ਬਣੇ।
ਵੇਖੋ ਜੀ, ਸਰਕਾਰ ਦਾ ਵੀ ਹੱਕ ਬਣਦਾ ਹੈ ਤੇ ਸਾਡਾ ਮਤਲਬ ਆਮ ਜਨਤਾ ਦਾ ਵੀ ਹੱਕ ਬਣਦਾ ਹੈ ਵੀ ਸਾਨੂੰ ਵੀ ਇੱਕ ਤਾਂ ਮੋਬਾਈਲ ਦਾ ਜਿਹੜਾ ਸੰਯੋਗ ਨਹੀਂ ਕਰਨਾ ਚਾਹੀਦਾ।
ਜੀ। ਜੀ।
ਟ੍ਰੈਫਿਕ ਮਤਲਬ ਆਪਾਂ ਜਦੋਂ ਡਰਾਈਵਿੰਗ ਕਰਦੇ ਆ, ਮੋਬਾਈਲ ਦਾ <clears throat> ਬਿਲਕੁਲ ਸੌ ਦਾ ਸੌ ਪਰਸੈਂਟ ਮਤਲਬ ਇਹਦਾ ਯੂਜ਼ ਨਹੀਂ ਕਰਨਾ ਚਾਹੀਦਾ ਜੀ।
ਜੀ।
ਨੰਬਰ ਦੋ, ਆਪਾਂ ਨੂੰ ਕੋਈ ਦਾਰੂ ਪੀ ਕੇ ਗੱਡੀ ਨਹੀਂ ਚਲਾਉਣੀ ਚਾਹੀਦੀ।
ਜੀ।
ਠੀਕ ਹੈ ਜੀ।
ਜੀ।
ਨੰਬਰ ਤਿੰਨ, ਮਤਲਬ ਆਪਾਂ ਨੂੰ ਬਿਲਕੁਲ ਸਲੋ, ਸ਼ਹਿਰ ਦੇ ਵਿੱਚੋਂ ਸਲੋ ਜਿਹੜਾ ਵਹੀਕਲ ਹੁੰਦਾ ਉਹ ਚਲਾਉਣਾ ਚਾਹੀਦਾ ਜੀ।
ਜੀ।
ਇਸ ਕਰਕੇ ਇਹ ਜਨਤਾ ਨੂੰ ਵੀ ਸਾਥ ਦੇਣਾ ਚਾਹੀਦਾ ਤੇ ਪ੍ਰਸ਼ਾਸਨ ਨੂੰ ਵੀ ਸਾਥ ਦੇਣਾ ਬਹੁਤ ਜ਼ਰੂਰੀ ਹੈ।
ਸਰ, ਅਗਲੀ ਗੱਲ ਮੈਂ ਅ, ਜ਼ਰੂਰ ਪੁੱਛਣੀ ਚਾਹਾਂਗਾ, ਕਿਉਂਕਿ ਕੁਝ ਰੋਡ ਦੇ ਉੱਪਰ ਜਿਹੜੇ ਸਾਡੇ ਮਿਸਤਰੀ ਭਰਾ ਨੇ, ਇੱਥੇ ਜਗ੍ਹਾ ਘੱਟ ਹੋਣ ਕਾਰਨ ਕੁਝ ਰੋਡ ਦੇ ਉੱਪਰ ਵੀ ਗੱਡੀਆਂ ਖੜਾ ਕੇ ਖੋਲੀਆਂ ਜਾਂਦੀਆਂ ਨੇ, ਉਹ ਵੀ ਕਿਤੇ ਨਾ ਕਿਤੇ ਕਾਰਨ ਬਣ ਸਕਦਾ ਐਕਸੀਡੈਂਟ।
ਹਾਂਜੀ ਬਿਲਕੁਲ, ਇਹ ਤਾਂ ਵੇਖੋ ਜਗ੍ਹਾ ਘੱਟ ਹੋਣ ਕਾਰਨ ਜਦੋਂ ਗੱਡੀਆਂ ਲੱਗਦੀਆਂ ਨੇ ਮਿਸਤਰੀਆਂ ਦੇ ਕੋਲ ਵਿੱਚ, ਪਿੱਛੇ ਜਿਹੜੀ ਜਗ੍ਹਾ ਘੱਟ ਜਾਂਦੀ ਹੈ ਤੇ ਉਹਦਾ ਵੀ ਇੱਕ ਕਾਰਨ ਹੈਗਾ।
ਜੀ।
ਇਹ ਵੀ ਕਿਤੇ ਮਾਰਕੀਟ ਬਾਹਰ ਵਧੀਆ ਸਰਕਾਰ ਨੂੰ ਜਗ੍ਹਾ ਦੇ ਕੇ ਮਾਰਕੀਟ ਬਾਹਰ ਬਣਾਉਣੀ ਚਾਹੀਦੀ।
ਇਹ ਤਸਵੀਰਾਂ ਦੇਖ ਸਕਦੇ ਹੋ ਕਿ ਗੱਡੀਆਂ ਕਿਸ ਤਰ੍ਹਾਂ ਰੋਡ ਦੇ ਉੱਪਰ ਖੜੀਆਂ ਕੀਤੀਆਂ ਹੋਈਆਂ ਨੇ, ਇਹ ਵੀ ਕਿਤੇ ਨਾ ਕਿਤੇ ਐਕਸੀਡੈਂਟ ਦਾ ਜਿਹੜਾ ਉਹ ਕਾਰਨ ਬਣ ਸਕਦੀਆਂ ਨੇ। ਸੋ ਸਮਾਣਾ ਦੇ ਵੱਡੀ ਟਰੱਕ ਯੂਨੀਅਨ ਤੋਂ ਬਿਲਕੁਲ ਲਾਈਵ ਤਸਵੀਰਾਂ, ਕਿਸ ਤਰ੍ਹਾਂ ਜਿਹੜੀਆਂ ਗੱਡੀਆਂ ਨੇ ਇਹ ਰੋਡ ਦੇ ਉੱਪਰ ਖੜੀਆਂ ਹਨ, ਜਿਹੜੀਆਂ ਕਿ ਐਕਸੀਡੈਂਟ ਦਾ ਕਾਰਨ ਬਣ ਸਕਦੀਆਂ ਹਨ। ਸੋ ਕਿਤੇ ਨਾ ਕਿਤੇ ਸਾਨੂੰ ਟ੍ਰੈਫਿਕ ਪੁਲਿਸ ਦਾ ਜਾਂ ਸੜਕ ਸੁਰੱਖਿਆ ਦਾ, ਕਿਤੇ ਨਾ ਕਿਤੇ ਸੜਕ ਸੁਰੱਖਿਆ ਲਈ ਅਸੀਂ ਅਵੇਅਰ ਹੋਣਾ ਸਾਨੂੰ ਬਹੁਤ ਜ਼ਰੂਰੀ ਹੈ।